ਵਿਆਹ 'ਚ ਲਾੜਾ ਤੇ ਲਾੜੀ ਦੇ ਪਰਿਵਾਰ ਵਿਚਾਲੇ ਉਸ ਸਮੇਂ ਝਗੜਾ ਹੋ ਗਿਆ, ਜਦੋਂ ਵਿਆਹ ਦੌਰਾਨ ਜੁੱਤੀ ਚੋਰੀ ਦੀ ਰਸਮ ਤੇ ਸਾਲੀਆਂ ਨੇ ਆਪਣੇ ਜੀਜੇ ਕੋਲੋਂ 50,000 ਰੁਪਏ ਮੰਗ ਲਏ। ਇਸ ਦੌਰਾਨ ਕਾਫੀ ਨੋਕ-ਝੋਕ ਮਗਰੋਂ ਲਾੜੇ ਨੇ 5000 ਰੁਪਏ ਦੇ ਦਿੱਤੇ, ਪਰ ਕੁੜੀ ਵਾਲਿਆਂ ਨੇ ਲਾੜੇ ਦੇ ਪਰਿਵਾਰ ਨੂੰ ਅਜਿਹੀ ਗੱਲ ਆਖ ਦਿੱਤੀ, ਜਿਸ ਤੋਂ ਬਾਅਦ ਦੋਵੇਂ ਧਿਰਾਂ ਵਿਚਾਲੇ ਡਾਂਗਾਂ ਚੱਲ ਗਈਆਂ, ਜਿਸ ਦੌਰਾਨ ਦੋਵੇਂ ਧਿਰਾਂ ਦੇ ਲੋਕ ਜ਼ਖਮੀ ਹੋ ਗਏ ਅਤੇ ਮਾਮਲਾ ਥਾਣੇ ਤੱਕ ਪਹੁੰਚ ਗਿਆ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿਹੜੀ ਗੱਲ ਨੂੰ ਲੈ ਕੇ ਛਿੜਿਆ ਇੰਨਾ ਵੱਡਾ ਕਲੇਸ਼। ਭਾਰਤੀ ਸਮਾਜ ਵਿੱਚ ਵਿਆਹਾਂ 'ਚ ਇੱਕ ਰਸਮ ਹੁੰਦੀ ਹੈ, ਜਿਸ ਨੂੰ ਸਭ ਭਲੀ ਭਾਂਤ ਜਾਣਦੇ ਨੇ। ਇਸ ਰਸਮ ਵਿੱਚ ਲਾੜੇ ਦੀਆਂ ਸਾਲੀਆਂ ਵੱਲੋਂ ਉਸ ਦੀ ਜੁੱਤੀ ਚੋਰੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਲਾੜੇ ਦੀਆਂ ਸਾਲੀਆਂ ਆਪਣੇ ਜੀਜੇ ਤੋਂ ਗਿਫਟ ਜਾਂ ਪੈਸੇ ਦੀ ਮੰਗ ਕਰਦੀਆਂ ਨੇ। ਇਸ ਦੌਰਾਨ ਲਾੜੇ ਵੱਲੋਂ ਸਾਲੀਆਂ ਨੂੰ ਗਿਫਟ ਵਜੋਂ ਪੈਸਿਆਂ ਦਾ ਸ਼ਗਨ ਦੇ ਕੇ ਆਪਣੀ ਜੁੱਤੀ ਵਾਪਸ ਲਈ ਜਾਂਦੀ ਹੈ। ਪਰ ਇਸ ਰਸਮ ਦੌਰਾਨ ਉਸ ਵੇਲੇ ਚਲਦੇ ਵਿਆਹ ਵਿੱਚ ਜ਼ਬਰਦਸਤ ਲੜਾਈ ਹੋ ਗਈ, ਜਦੋਂ ਬਿਜਨੌਰ ਇਲਾਕੇ ਦੇ ਇੱਕ ਪਿੰਡ 'ਚ ਦੇਹਰਾਦੂਨ ਤੋਂ ਇੱਕ ਲਾੜੇ ਦੀ ਬਰਾਤ ਆਈ। ਵਿਆਹ 'ਚ ਵਧੀਆ ਨਾਚ ਗਾਣਾ ਚੱਲ ਰਿਹਾ ਸੀ। ਵਿਆਹ ਦੀਆਂ ਰਸਮਾਂ ਵਿੱਚ ਲਾੜੇ ਦੀ ਜੁੱਤੀ ਚੋਰੀ ਦੀ ਰਸਮ ਵੀ ਹੋਈ। ਰਸਮਾਂ ਪੂਰੀਆਂ ਕਰਨ ਤੋਂ ਬਾਅਦ ਕੁੜੀ ਵਾਲਿਆਂ ਵੱਲੋਂ ਲਾੜੇ ਦੀ ਜੁੱਤੀ ਵਾਪਸ ਕਰਨ ਤੇ 50,000 ਰੁਪਏ ਦੀ ਮੰਗ ਕੀਤੀ ਗਈ। ਇਸ ਦੌਰਾਨ ਕਾਫੀ ਬਹਿਸ ਤੋਂ ਬਾਅਦ ਲਾੜੇ ਨੇ ਕੁੜੀ ਵਾਲਿਆਂ ਨੂੰ ਸ਼ਗਨ ਦੇ 5000 ਰੁਪਏ ਦੇ ਦਿੱਤੇ, ਜੋ ਕੁੜੀ ਵਾਲਿਆਂ ਨੇ ਨਾ ਲੈਂਦੇ ਹੋਏ ਲਾੜੇ ਨੂੰ ਵਾਪਸ ਕਰ ਦਿੱਤੇ, ਜਿਸ ਤੇ ਲਾੜੇ ਵਾਲਿਆਂ ਨੇ ਗੁੱਸਾ ਕੀਤਾ। ਅੱਗੋਂ ਕੁੜੀ ਵਾਲਿਆਂ ਨੇ ਲਾੜੇ ਦੇ ਪਰਿਵਾਰ ਨੂੰ ਭਿਖਾਰੀ ਤੱਕ ਕਹਿ ਦਿੱਤਾ, ਜਿਸ ਤੋਂ ਬਾਅਦ ਦੋਵਾਂ ਧਿਰਾਂ 'ਚ ਮਾਮਲਾ ਵੱਧਦਾ ਹੋਇਆ ਹੱਥੋਂ ਪਾਈ ਤੇ ਡਾਂਗਾ ਤੱਕ ਪਹੁੰਚ ਗਿਆ। ਇਸ ਦੌਰਾਨ ਦੋਵਾਂ ਧਿਰਾਂ ਦੇ ਲੋਕ ਜ਼ਖਮੀ ਹੋ ਗਏ, ਜਿਸ ਕਾਰਨ ਵਿਦਾਇਗੀ ਦੀ ਰਸਮ ਮੁਲਤਵੀ ਕਰ ਦਿੱਤੀ ਗਈ ਅਤੇ ਦੋਨਾਂ ਧਿਰਾਂ ਥਾਣੇ ਪੁਲਿਸ ਕੋਲ ਪਹੁੰਚ ਗਈਆਂ, ਜਿੱਥੇ ਦੋਨਾਂ ਧਿਰਾਂ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਲਗਾਏ ਗਏ। ਲਾੜੇ ਪੱਖ ਦਾ ਕਹਿਣਾ ਹੈ ਕਿ ਕੁੜੀ ਵਾਲਿਆਂ ਨੇ ਉਸ ਨੂੰ ਤੇ ਉਸ ਦੇ ਪਿਤਾ ਨੂੰ ਬੰਧਕ ਬਣਾ ਕੇ ਕੁੱਟਮਾਰ ਕੀਤੀ ਹੈ ਤੇ ਦੂਜੇ ਪਾਸੇ ਕੁੜੀ ਵਾਲਿਆਂ ਵੱਲੋਂ ਲਾੜੇ ਉੱਪਰ ਦਾਜ ਮੰਗਣ ਦੇ ਇਲਜ਼ਾਮ ਲਗਾਏ ਗਏ। ਦੱਸ ਦਈਏ ਕਿ ਨਜੀਬਾਬਾਦ ਦੇ ਸੀਓ ਨਿਤਿਸ਼ ਪ੍ਰਤਾਪ ਸਿੰਘ ਨੇ ਦੋਵਾਂ ਧਿਰਾਂ ਨੂੰ ਸਮਝਾ ਕੇ ਆਪਸ ਵਿੱਚ ਸਮਝੌਤਾ ਕਰਵਾ ਦਿੱਤਾ ਅਤੇ ਦੋਨਾਂ ਧਿਰਾਂ ਵਿੱਚੋਂ ਕਿਸੇ ਧਿਰ ਨੇ ਵੀ ਕੋਈ ਸ਼ਿਕਾਇਤ ਦਰਜ ਨਹੀਂ ਕਰਵਾਈ। Bureau report, Hamdard TV.